ਇੱਕ ਓੰਕਾਰ ਸਤਿਗੁਰ ਪ੍ਰਸਾਦ ਬਾਜ ਚਾਹੇ ਦਸਵੇਂ ਕਬੀਰ ਬਾਜ ਬੇਨਤੀ ਚੋ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋਇ ਜਿਤ ਕੀ ਇਛਾ ਤਮ ਚਰਨ ਮੰਦੈ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰਾ ਅਮਰੇ ਦੁਸ ਬੈਤ ਮਕਾਉ ਆਪ ਹਾ ਦਮ ਹੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਭੈ ਕਰਤਾਰ ਮੋਰ ਚਾਣ ਜਿ ਕਰ ਦੇ ਗਰੀਆ ਸਭਾਣ ਕੋ ਹਲ ਚੰਗਰੀਆ ਪੂਰਨ ਹੋਇ ਹਮਾਰੀ ਆਸਾ ਤੂਰਪ ਜਿਨ ਕਿ ਰਹੇ ਪਿਆਸਾ

ਜਮਨ ਕਾਲ ਜੋ ਗੀਸਵ ਕੀ ਹੋਵੇ ਤੇਰਾ ਬ੍ਰਹਮਾ ਜੋਤਿ ਜੋ ਜਮਨ ਕਾਲ ਸੁਭ ਲੋਕ ਸਵਾਰਨ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭਕਤ ਬਨਾਇਓ ਦੇਵ ਦਾ ਜਸ ਸੁਭਜਾਇਓ ਆਲੰਬ ਤੇ ਕੇਵ ਤਾਰਾ ਸੁਭਰੂ ਸਮਝਿਓ ਹਮਾਰਾ ਨਮਸਕਾਰ ਸਿਸ ਕੋ ਹਮਾਰੀ ਸਭ ਪ੍ਰਜਾ ਜਨੇ ਆਪ ਸਵਾਰੀ ਸਿਵ ਕਣ ਕੋ ਸਿਵ ਪ੍ਰਭ ਸੁਭ ਦੀਓ ਸਤਰੰਗ ਬਲਮ ਬਦਕੀਓ ਘਟ ਘਟ ਕੇ ਅੰਤਰ ਕੀ ਜਾਣ ਫਲੇਵਰ ਕੀ ਪੀਰ ਪਛਾਣ ਕੀਂ ਟੀ ਦੇ ਕੁਚ ਰਸੂਲਾ ਸੋ ਪਰ ਕਿਰਪਾ ਇਸ ਕਰ ਫੂਲਾ ਸੰਤਨ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟਿ ਘਟਿ ਕੇ ਪਰਵਤ ਕੀ ਜਾਣੈ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਕਬ ਦੇਹਿ ਉਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੁਮੈ ਮੁਕਤ ਦੇ ਤਰ ਸਭ ਹੋ ਜੀਤੇ ਬਨ ਚਰ ਸਭ ਤਾਰੇ ਆਪੇ ਆਪਣੀ ਬੋਝਿ ਉਚਾਰੇ ਤੁਮ ਸਭ ਇਤੇ ਰਾਤ ਨਿਦਾਨ ਜਾਣਤ ਭੇਦ ਭੇਦੈ ਹਰਿ ਆਲਮ ਨਰੰਕਾਰ ਨਮਕਾਨ ਲੰਬੇ ਆਦਿ ਨਿਨ ਨਾਦੇ ਸੰਭ ਪਾਕਾ ਮੂੜੂ ਝਾੜਤ ਪੈਦਾ ਜਾ ਕੋ ਪੇਵਨ ਭਾਵਤ ਵੇਦਾ ਤਾਕੋ ਕਿਰਪਾ ਹਰਨ ਮਾਰਤ ਮਹਾਮੂੜ ਕਚ ਭੇਦਨਾ ਜਾਤ ਮਹਾਦੇਵ ਕੋ ਕੈਡ ਸਦਾ ਨਰੰਕਾਰ ਕਚ ਸਨੇਹ ਪਵ ਹਾ ਭੀ ਆਪਣੇ ਬੁਧ ਹੈ ਜੇਤੀ ਵਰਨਤ ਪਿੰਡ ਪਿੰਡ ਤੇ ਤੇਤੀ ਤੁਮਰਾਲਾ ਕਣ ਜਾਏ ਬਸਾਰਾ ਕਹਿ ਸੁਜਾ ਸਭ ਸੰਸਾਰਾ

ਜਿਉ ਕਲ ਕੋ ਇਕ ਭਾਰਤ ਹੈ ਤਾਂ ਕਲ ਕਾਲ ਲਗਟਣਾ ਹੈ ਰਚਾ ਹੋਇ ਤੈ ਸਭ ਕਾਲ ਦੁਸਰੇ ਤਰੇਤ ਕਾਲਾ ਕਿਰਪਾ ਦੇ ਸੁਣਾਣ ਰਹੋ ਤਾਂ ਕਿ ਤਾ ਤੁਮ ਘਮਰ ਹੋ ਰਿਦ ਸਿਧ ਕਰਮ ਸੁਭ ਹੋਇ ਦਿਸ ਸਾਸ ਰਕੀ ਨਾ ਕੋਈ ਇਕ ਬਾਰ ਦਿੱਤ ਮੈਂ ਸੁਮਾਰ ਕਾਲ ਫਾਸ ਤੇ ਤਾਇ ਬਾਰ ਜਿੰਨਰ ਨਾਮ ਤੇ ਹਰਨ ਕਹਾ ਦਾਰੇ ਦੁਸਧੋਗ ਤੇ ਰਹਾ ਘੜਗ ਕੇ ਤਮੈ ਸ਼ਰਨ ਤੇ ਹਾਰੇ ਆਵਹਾਰ ਬਿਲੇ ਹੋ ਗਾਰੀ ਸਰਬ ਤੌਰ ਵਹ ਸੁਹਾਇ ਦੁਸਧੋਗ ਤਲੇ ਹੋ ਬਚਾਈ ਹਰ ਗੁਰੂ ਦੇ ਤੇ ਮੈਂ ਸ਼ਰਨ ਤੇ ਹਾਰੀ ਆਪ ਹਾਰ ਬਿਲੇ ਹੋ ਬਾਰੀ ਸਰਬ ਤੋਰ ਮਹੋ ਸੁਹਾਈ ਦਿਸ ਬਹੁਤ ਲਿਹੋ ਬਚਾਈ ਵਾਹਿਗੁਰੂ ਦਾ ਖਲਚਾ ਵਾਹਿਗੁਰੂ ਕੀ ਫਤੇ